ਲੋ ਜੀ ਫਰੈਂਡ, PSSSB ਵੱਲੋਂ Forest Guard ਦੀਆਂ ਪੋਸਟਾਂ ਦੇ ਲਈ ਰੈਕਮੈਂਡੇਸ਼ਨਸ ਲਿਸਟ ਹੈ ਜਿਹੜੀ ਉਹ ਜਾਰੀ ਕਰ ਦਿੱਤੀ ਗਈ ਹੈ ਜੀ। ਟੋਟਲ 20 ਕੈਂਡੀਡੇਟਸ ਨੇਗੇ, 20 ਕੈਂਡੀਡੇਟ ਨੇ ਜਿਨ੍ਹਾਂ ਦੀ ਰੈਕਮੈਂਡੇਸ਼ਨ ਲਿਸਟ ਜਾਰੀ ਹੋਈ ਹੈ। ਡਿਟੇਲ ਦੇ ਵਿੱਚ ਦੇਖਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਸੀਨੀਅਰ ਅਸਿਸਟੈਂਟ ਦੀ ਫਾਈਨਲ ਆਨਸਰ ਕੀ ਤੇ ਰਿਜ਼ਲਟ ਆਉਣ ਦੀ ਸੰਭਾਵਨਾ ਹੈਗੀ, ਜਲਦ ਹੀ ਆਏਗਾ, ਠੀਕ ਹੈ ਜੀ। ਇਸ ਲਈ ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ। ਟੋਟਲ 20 ਕੈਂਡੀਡੇਟ ਨੇ ਜੀ, ਆਪਾਂ ਦੇਖ ਲੈਂਦੇ ਹਾਂ ਤੇ ਕਿੰਨੇ ਕੈਂਡੀਡੇਟ ਨੇਗੇ ਉਹ ਵੀ ਦੇਖਦੇ ਹਾਂ ਆਪਾਂ। ਜਿਵੇਂ ਜਨਰਲ ਕੈਟੇਗਰੀ ਦੇ ਕੈਂਡੀਡੇਟ 9 ਨੇ, ਇਹਨਾਂ ਨੂੰ ਓਪਨ ਕੈਟੇਗਰੀ ਦੇ ਵਿੱਚ ਲਈ ਰਿਕਮੈਂਡ ਕੀਤਾ ਗਿਆ, ਠੀਕ ਹੈ ਜੀ। ਕੈਟੇਗਰੀ ਜਨਰਲ ਓਪਨ ਕੈਟੇਗਰੀ ਲਈ ਰਿਕਮੈਂਡ ਕੀਤਾ ਗਿਆ। ਉਸ ਤੋਂ ਬਾਅਦ EWS general candidate ਹੈ ਜਿਹੜਾ, ਇਹਨੂੰ ਰਿਕਮੈਂਡ ਕੀਤਾ ਗਿਆ EWS ਲਈ। SC M&B ਨੂੰ SC M&B ਲਈ ਰਿਕਮੈਂਡ ਕੀਤਾ ਗਿਆ, SC M&B ਨੂੰ SC M&B ਦੇ ਲਈ ਤੇ SC R and O, SC R and O ਨੂੰ ਲਈ ਕਿਹਾ ਗਿਆ। ESM ਇਹ ਸੇਮ ਹੀ ਹੈ ਜੀ। ਬਾਕੀ ਕੈਂਡੀਡੇਟ ਨੇਗੇ ਜਿਹੜੇ, ਉਹਨਾਂ ਦੀ ਰੈਕਮੈਂਡੇਸ਼ਨ ਕੈਟੇਗਰੀ ਤੇ ਦੂਸਰੀ ਕੈਟੇਗਰੀ ਹੈ ਜਿਹੜੀ ਉਹ ਸੇਮ ਹੀ ਹੈ। ਟੋਟਲ ਜਿਹੜੇ 9 ਕੈਂਡੀਡੇਟ ਨੇਗੇ ਜਨਰਲ ਕੈਟੇਗਰੀ ਦੇ, ਓਪਨ ਕੈਟੇਗਰੀ ਦੇ ਲਈ ਰਿਕਮੈਂਡ ਕੀਤਾ ਗਿਆ ਇਹਨਾਂ ਨੂੰ, ਠੀਕ ਹੈ ਜੀ। PDF file Telegram channel ਤੇ ਪ੍ਰੋਵਾਈਡ ਕਰਾ ਦੇਂਗੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ, ਪਲੀਜ਼ ਫੋਲੋ ਜ਼ਰੂਰ ਕਰ ਲਿਓ ਜੀ। ਜੇ ਕੁਝ ਵੀ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦੇਣਾ। ਨਵਾਂ ਆਪਣਾ ਚੈਨਲ ਹੈ ਜੀ ਟੇਸਟ ਐਂਡ ਟਰੈਵਲ, ਨਵੀਆਂ ਨਵੀਆਂ ਰੈਸਪੀਜ਼ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਇਸ ਲਈ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੋਰ ਅਪਡੇਟ ਦੇ ਨਾਲ ਜਲਦੀ ਹਾਜ਼ਰ ਹੋਵਾਂਗੇ, ਤਦ ਤੱਕ ਲਈ be safe, stay connected, bye bye.